ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਬਾਣੀ ਨਾਲ ਰਿਲੇਟਡ ਵੀਡੀਓਜ਼ ਪਾਉਂਦੇ ਆ ਜੀ। ਸੋ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਤੁਸੀਂ ਇਹ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣ ਭਰਾਵਾਂ ਕੋਲ ਪਹੁੰਚ ਸਕੇ ਜੀ, ਤਾਂ ਕਿ ਜਿਹੜੇ ਹੋਰ ਆਪਣੇ ਭੈਣ ਭਰਾ ਵਾ ਉਹ ਵੱਧ ਤੋਂ ਵੱਧ ਬਾਣੀ ਦੇ ਨਾਲ ਜੁੜ ਸਕਣ ਜੀ। ਜਿਨ੍ਹਾਂ ਭੈਣ ਭਰਾਵਾਂ ਦੇ ਜੀ ਦੇਖੋ ਹਨਾ, ਜਿਨ੍ਹਾਂ ਤੇ ਮਾੜਾ ਟਾਈਮ ਚੱਲਦਾ ਵਾ, ਜੇ ਤੁਹਾਨੂੰ ਪਤਾ ਕਿ ਉਹ ਬਿਲਕੁਲ ਟੁੱਟ ਚੁੱਕੇ ਨੇ ਹਨਾ ਮਾੜੇ ਟਾਈਮ ਤੋਂ, ਉਹ ਕਾਫੀ ਟੈਨਸ਼ਨਸ ਦੇ ਵਿੱਚ ਰਹਿੰਦੇ ਨੇ, ਉਹ ਇਸ ਵੀਡੀਓਜ਼ ਦੇ ਜ਼ਰੀਏ ਬਾਣੀ ਦੇ ਨਾਲ ਜੁੜ ਸਕਣ, ਆਪਣੀਆਂ ਪ੍ਰੋਬਲਮ ਨੂੰ ਸੋਲਵ ਕਰ ਸਕਣ। ਕਿਉਂਕਿ ਕਹਿੰਦੇ ਹੁੰਦੇ ਆ ਜੀ, ਜੇ ਮੰਨ ਲਓ ਆਪਣੇ ਥਰੂ ਜੇ ਆਪਾਂ ਇੱਕ ਜਾਂ ਦੋ ਬੰਦਿਆਂ ਨੂੰ ਵੀ ਆਪਾਂ ਬਾਣੀ ਦੇ ਨਾਲ ਜੋੜ ਦਿੰਨੇ ਆ ਤੇ ਪਰਮਾਤਮਾ ਉਹਦਾ ਫਲ ਵੀ ਆਪਾਂ ਨੂੰ ਜ਼ਰੂਰ ਦਿੰਦਾ ਹੈ ਜੀ। ਸੋ ਜੇ ਤੁਹਾਡੇ ਕਰਕੇ ਕਿਸੇ ਦਾ ਭਲਾ ਹੋ ਰਿਹਾ ਵਾ ਤੇ ਕਿਉਂ ਨਾ ਤੁਸੀਂ ਫਿਰ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰੋ ਜੀ, ਤਾਂ ਕਿ ਜਿਹੜੇ ਹੋਰ ਭੈਣ ਭਰਾ ਵਾ ਉਹ ਇਹਨਾਂ ਵੀਡੀਓਜ਼ ਦਾ ਲਾਭ ਲੈ ਸਕਣ ਤੇ ਬਾਣੀ ਦੇ ਨਾਲ ਜੁੜਨ ਜੀ। ਬਾਕੀ ਜੀ ਇੱਕ ਗੱਲ ਹੋਰ ਆ ਜੀ ਕਿ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਕਹਿੰਦੇ ਹੁੰਦੇ ਆ ਕਿ ਆਪਾਂ ਜੇ ਗੁਟਕਾ ਸਾਹਿਬ ਤੋਂ ਜਪਜੀ ਸਾਹਿਬ ਦਾ ਵੀ ਪਾਠ ਕਰਨਾ ਨਾ, ਉਹ 'ਚ ਵੀ ਵਾਹਿਗੁਰੂ ਜੀ ਦੀ ਰਜ਼ਾ ਹੋਣੀ ਚਾਹੀਦੀ ਆ। ਕਹਿੰਦੇ ਆ ਕਿ ਵਾਹਿਗੁਰੂ ਜੀ ਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਏਦਾਂ ਜੀ ਉਹਨਾਂ ਦੀ ਯਾਨੀ ਜਦੋਂ ਤੱਕ ਆਪਣੇ ਸਿਰ ਤੇ ਮਿਹਰ ਨਾ ਹੋਵੇ, ਬੰਦਾ ਇੱਕ ਜਪਜੀ ਸਾਹਿਬ ਦਾ ਪਾਠ ਤੱਕ ਨਹੀਂ ਕਰ ਸਕਦਾ ਹਨਾ। ਤੇ ਇਸ ਕਰਕੇ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਡੇਲੀ nitnem ਕਰ ਰਹੇ ਹੋ, ਬਾਣੀ ਪੜ੍ਹ ਰਹੇ ਹੋ, ਤੇ ਤੁਸੀਂ ਇਹ ਗੱਲ ਕਦੀ ਨਾ ਭੁੱਲੋ ਕਿ ਤੁਹਾਡੇ ਤੇ ਉਸ ਵਾਹਿਗੁਰੂ ਜੀ ਦੀ ਕਿਰਪਾ ਬਣੀ ਹੋਈ ਹੈ ਜੀ, ਤੇ ਇਹ ਕਿਰਪਾ ਏਦਾਂ ਹੀ ਬਣੀ ਰਵੇ। ਤੇ ਅੱਜ ਜਿਹੜਾ ਮੇਰਾ ਵੀਡੀਓ ਦਾ ਟੌਪਿਕ ਆਪਾਂ ਲੈ ਕੇ ਆਏ ਆ, ਜਿਵੇਂ ਕਿ ਤੁਸੀਂ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਜੀ ਕਿ ਜਿਹੜੇ ਬਾਣੀ ਪੜ੍ਹਦੇ ਹੋਏ ਵੀ ਹਨਾ, ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ ਤੇ ਉਹਨਾਂ ਦੇ ਜਦੋਂ ਮਨ ਟੁੱਟ ਜਾਂਦੇ ਆ ਹਨਾ, ਤੇ ਫਿਰ ਤੁਸੀਂ ਦੇਖੋ ਕਿ ਇਸ ਕਹਾਣੀ ਦੇ ਵਿੱਚ ਜਿਹੜੇ ਵੀਰ ਜੀ ਉਹ ਦੱਸਦੇ ਨੇ ਕਿ ਸਾਡਾ ਇੱਕ ਟਾਈਮ ਬਾਣੀ ਤੋਂ ਵਿਸ਼ਵਾਸ ਇੰਨਾ ਟੁੱਟ ਗਿਆ ਸੀਗਾ ਤੇ ਸਾਡਾ ਯਾਨੀ ਬਹੁਤ ਮਨ ਟੁੱਟ ਗਿਆ, ਕਿਉਂਕਿ ਬਾਣੀ ਇੰਨੀ ਪੜ੍ਹਦੇ ਸੀਗੇ ਫਿਰ ਵੀ ਸਾਡੀਆਂ ਅਰਦਾਸਾਂ ਨਹੀਂ ਪੂਰੀਆਂ ਹੋ ਰਹੀਆਂ ਸੀਗੀਆਂ। ਤੇ ਤੁਸੀਂ ਦੇਖੋ ਫਿਰ ਉਹਨਾਂ ਨਾਲ ਕੀ ਚਮਤਕਾਰ ਵਰਤੀ ਤੇ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਦੇਖੋ ਕਿਵੇਂ ਹਨਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਦੇ ਘਰ ਦੇ ਵਿੱਚ ਲਹਿਰਾਂ ਬਹਿਰਾਂ ਲਾਈਆਂ, ਉਹਨਾਂ ਦੇ ਸਾਰੇ ਕਾਰਜ ਸਵਾਰੇ ਹਨਾ। ਤੇ ਕਹਿੰਦੇ ਹੁੰਦੇ ਆ ਕਿ ਜਦੋਂ ਆਪਣੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਮਨ ਬਹੁਤ ਡੋਲਦਾ ਹਰ ਇੱਕ ਬੰਦੇ ਦਾ ਹਨਾ।
ਪਰ ਜੇ ਆਪਾਂ ਉਹ ਕੰਡੀਸ਼ਨ ਦੇ ਵਿੱਚ ਵੀ, ਕਿਉਂਕਿ ਉਹ ਇੱਕ ਤਰ੍ਹਾਂ ਦਾ ਪਰਚਾ ਪਾਇਆ ਹੁੰਦਾ, ਐਗਜ਼ਾਮ ਪਾਇਆ ਹੁੰਦਾ ਵਾਹਿਗੁਰੂ ਜੀ ਨੇ ਆਪਣੇ ਤੇ, ਜਦੋਂ ਬਾਣੀ ਪੜ੍ਹਨ ਤੋਂ ਬਾਅਦ ਵੀ ਅਰਦਾਸ ਪੂਰੀ ਨਹੀਂ ਹੁੰਦੀ ਨਾ, ਫਿਰ ਤੁਸੀਂ ਸਮਝ ਲਓ ਕਿ ਆਪਣਾ ਐਗਜ਼ਾਮ ਚੱਲਦਾ ਪਿਆ। ਵਾਹਿਗੁਰੂ ਜੀ ਇਹੀ ਦੇਖਦੇ ਨੇ ਕਿ ਕਿੰਨੀ ਕੁ ਇਹਨੂੰ ਸ਼ਰਧਾ ਵਾ ਤੇ ਕਿੰਨਾ ਕੁ ਵਿਸ਼ਵਾਸ ਆ ਸਾਡੇ ਤੇ, ਹਨਾ, ਕਿ ਅਸੀਂ ਕਿਉਂ ਇਹਨਾਂ ਦੇ ਮੈਂ ਕਾਰਜ, ਕਿਹੜੀ ਗੱਲੋਂ ਮੈਂ ਇਹਨਾਂ ਦੇ ਕਾਰਜ ਸਵਾਰਾਂ। ਉਹ ਆਪਣੀ ਐਗਜ਼ਾਮ ਲੈਂਦੇ ਹੁੰਦੇ ਆ। ਜਿਹੜੇ ਲੋਕ ਇਹ ਐਗਜ਼ਾਮ ਪਾਸ ਕਰ ਲੈਂਦੇ ਨੇ ਤੇ ਉਹਨਾਂ ਤੇ ਫਿਰ ਐਸੀ ਕਿਰਪਾ ਵਰਤਦੀ ਆ ਜੀ, ਫਿਰ ਦੁਨੀਆ ਖੜ ਖੜ ਕੇ ਦੇਖਦੀ ਆ। ਸੋ ਜਦੋਂ ਤੁਹਾਡੇ ਬਾਣੀ ਪੜਨ ਤੋਂ ਬਾਅਦ ਵੀ ਅਰਦਾਸ ਪੂਰੀ ਨਾ ਹੋਵੇ ਤੇ ਆਪਣਾ ਮਨ ਬਿਲਕੁਲ ਨਹੀਂ ਡੋਲਣ ਦੇਣਾ ਜੀ। ਤੁਸੀਂ ਵਾਹਿਗੁਰੂ ਜੀ ਤੇ ਪੂਰਾ ਵਿਸ਼ਵਾਸ ਰੱਖੋ, ਕਦੀ ਨਾ ਕਦੀ ਕੋਈ ਨਾ ਕੋਈ ਇੱਕ ਦਿਨ ਆਊਗਾ ਜਦੋਂ ਵਾਹਿਗੁਰੂ ਜੀ ਦੇਖੋ ਤੁਹਾਡੀ ਵੀ ਅਰਦਾਸ ਜ਼ਰੂਰ ਸੁਣਨਗੇ। ਠੀਕ ਹੈ ਜੀ। ਕਹਿੰਦੇ ਹੁੰਦੇ ਨਾ, ਜਦੋਂ ਆਪਾਂ ਬੈਂਕ 'ਚ ਜਾਂਦੇ ਆ, ਦੇਖੋ ਕਿੰਨੀ ਲੰਬੀ ਲਾਈਨ ਲੱਗੀ ਹੁੰਦੀ ਆ, ਆਪਾਂ ਆਪਣੀ ਵਾਰੀ ਦੀ ਵੇਟ ਕਰਦੇ ਆ, ਹਨਾ। ਸੋ ਹਰ ਇੱਕ ਦੀ ਵਾਰੀ ਆਉਂਦੀ ਆ, ਪਰ ਆਪਣੇ ਟਾਈਮ ਤੇ ਹੀ ਤੁਹਾਡੀ ਵਾਰੀ ਆਉਣੀ ਆ। ਪਰ ਜਦੋਂ ਤੁਹਾਡੀ ਵਾਰੀ ਆਉਣੀ ਆ ਤਾਂ ਤੁਸੀਂ ਦੇਖਿਓ ਫਿਰ ਵਾਹਿਗੁਰੂ ਜੀ ਨੇ ਕਿੰਨੀਆਂ ਝੋਲੀਆਂ ਭਰਨੀਆਂ। ਇਦਾਂ ਹੀ ਇਹ ਵੀਰ ਨੇ ਆਪਾਂ ਨੂੰ ਸੁਣਾਇਆ ਜੀ, ਇਸ ਹੱਡਬੀਤੀ 'ਚ ਮੈਂ ਤੁਹਾਨੂੰ ਵੀ ਸੁਣਾਉਣ ਜਾ ਰਹੀ ਹਾਂ। ਵੀਰ ਜੀ ਦੱਸਦੇ ਨੇ ਕਿ ਮੇਰੀ ਫੈਮਿਲੀ ਦੇ ਵਿੱਚ ਮੇਰੀ ਦਾਦੀ ਜੀ, ਮੇਰੇ ਫਾਦਰ, ਮਦਰ ਤੇ ਮੇਰੀ ਇੱਕ ਸਿਸਟਰ ਸੀਗੀ, ਵੱਡੀ ਭੈਣ। ਉਹ ਕਹਿੰਦੇ ਕਿ ਅਸੀਂ ਜਿਹੜੇ ਮੇਰੇ ਵੱਡੇ ਸਿਸਟਰ ਆ ਉਹਨਾਂ ਦੀ ਮੈਰਿਜ ਕਰ ਦਿੱਤੀ ਸੀਗੀ ਤੇ ਉਹਨਾਂ ਦੀ ਜਦੋਂ ਅਸੀਂ ਮੈਰਿਜ ਕੀਤੀ ਜੀ, ਕਿ ਮੇਰੀ ਜਿਹੜੀ ਸਿਸਟਰ ਆ ਜੀ ਉਹਨਾਂ ਦੇ ਨਾਲ ਕੋਈ ਬੇਬੀ ਨਹੀਂ ਹੋ ਰਿਹਾ ਸੀਗਾ ਕਾਫੀ ਟਾਈਮ ਤੋਂ। ਤੇ ਮੇਰੇ ਜਿਹੜੇ ਇਧਰੋਂ ਦਾਦੀ ਜੀ ਸੀਗੇ ਉਹ ਕੱਟੜ ਕਹਿੰਦੇ ਸਿੱਖ ਕਹਿ ਸਕਦੇ ਹੋ ਤੁਸੀਂ, Sikhi ਦੇ ਵਿੱਚ ਸੀਗੇ, ਕਿਉਂਕਿ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀਗਾ, ਬਾਣੀ ਬਹੁਤ ਪੜ੍ਹਦੇ ਸੀਗੇ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਹੁਤ ਮੰਨਦੇ ਸੀ। ਉਹ ਨਹੀਂ ਕਹਿੰਦੇ ਸਾਡੀ ਸਾਰੀ ਫੈਮਿਲੀ ਬਹੁਤ ਮੰਨਦੀ ਸੀਗੀ। ਤੇ ਕਹਿੰਦੇ ਕਿ ਜਿਹੜੇ ਉਹਨਾਂ ਦੀ ਜਿਹੜੀ ਸਹੁਰਾ ਫੈਮਿਲੀ ਸੀਗੀ ਮੇਰੇ ਸਿਸਟਰ ਦੀ, ਉਹ ਉਹਨਾਂ ਨੂੰ ਨਾ ਬਹੁਤ ਕਾਫੀ ਟਾਈਮ ਤੋਂ ਜਿਵੇਂ ਬੇਬੀ ਨਹੀਂ ਹੋ ਰਿਹਾ ਸੀਗਾ, ਹਨਾ, ਤੇ ਉਹ ਕਾਫੀ ਯਾਨੀ ਮੇਰੀ ਸਿਸਟਰ ਨੂੰ ਤਾਨੇ ਮਿਹਣੇ ਵੀ ਮਾਰਨ ਲੱਗ ਗਏ ਸੀਗੇ। ਤੇ ਉਹ ਕਹਿੰਦੇ ਕਿ ਉਹ ਹੋਰਾਂ ਪਾਸਿਆਂ ਨੂੰ ਵੀ ਤੁਰਨ ਲੱਗ ਗਏ ਸੀ ਕਿ ਜਿਵੇਂ ਪੰਡਤਾਂ ਨੂੰ ਦਿਖਾਉਣਾ, ਹਨਾ, ਤੇ ਕਦੀ ਕਿਸੇ ਬਾਬੇ ਕੋਲ ਲੈ ਜਾਣਾ, ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਏ ਸੀ ਮੇਰੀ ਸਿਸਟਰ ਨੂੰ। ਤੇ ਕਹਿੰਦੇ ਇਹ ਸਭ ਮੇਰੇ ਦਾਦੀ ਜੀ ਨੂੰ ਬਿਲਕੁਲ ਪਸੰਦ ਨਹੀਂ ਹੁੰਦਾ ਸੀਗਾ। ਉਹ ਕਹਿੰਦੇ ਹੁੰਦੇ ਸੀਗੇ ਕਿ ਬਾਣੀ ਦੇ ਨਾਲ ਜੁੜੋ, ਹਨਾ, ਉਹ ਕਿਉਂ ਕੁੜੀ ਨੂੰ ਏਦਾਂ ਕਦੀ ਪੰਡਤਾਂ ਕੋਲ ਕਦੀ ਕਿਸੇ ਕੋਲ ਲੈ ਕੇ ਜਾਂਦੇ ਨੇ, ਕਿਉਂਕਿ ਜਦੋਂ ਉਹ ਕਹਿੰਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕਰਨੀ ਆ ਉਦੋਂ ਹੀ ਕਿਰਪਾ ਕਰਨੀ ਆ, ਉਹਨਾਂ ਦੀ ਕਿਰਪਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਹਨਾ। ਤੇ ਕਹਿੰਦੇ ਕਿ ਮੇਰੇ ਇੱਕ ਪਾਸੇ ਤਾਂ ਸਾਡੀ ਇਹ ਸਿਚੁਏਸ਼ਨ ਯਾਨੀ ਇਦਾਂ ਦੀ ਚੱਲ ਰਹੀ ਸੀਗੀ, ਕਹਿੰਦੇ ਦੂਸਰੀ ਸਾਈਡ ਤੇ ਯਾਨੀ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ, ਵੀਰ ਜੀ ਦੱਸਦੇ ਨੇ, ਉਹ ਬਹੁਤ ਡਰਿੰਕ ਕਰਦੇ ਸੀ। ਡਰਿੰਕ ਤੋਂ ਇਲਾਵਾ ਹੋਰ ਵੀ ਬਹੁਤ ਨਸ਼ੇ ਲੈਂਦੇ ਹੁੰਦੇ ਸੀਗੇ, ਕਹਿੰਦੇ ਕੋਈ ਨਸ਼ਾ ਨਹੀਂ ਛੱਡਦੇ ਸੀ। ਦੇ ਵਿੱਚ ਇੰਨੀ ਜ਼ਿਆਦਾ ਲੜਾਈ ਰਹਿੰਦੀ ਹੁੰਦੀ ਸੀ। ਕਿਸੇ ਟਾਈਮ ਤਾਂ ਉਹ ਕਹਿੰਦੇ ਕਿ ਉਹਨਾਂ ਨੇ ਕਈ ਵਾਰੀ ਕਿ ਘਰ ਦੀ ਕੋਈ ਨਾ ਕੋਈ ਚੀਜ਼ ਵੇਚ ਦੇਣੀ, ਕਹਿੰਦੇ ਈਵਨ ਕਿ ਜਿੱਦਾਂ ਅਸੀਂ ਸਬਜ਼ੀਆਂ ਲਗਾਈਆਂ ਹੋਣੀਆਂ, ਸਬਜ਼ੀਆਂ ਵੀ ਪੱਟ ਦੇਣੀਆਂ, ਬਹੁਤ ਗਾਲੀ ਗਲੋਚ ਕਰਨੀ। ਕਹਿੰਦੇ ਕਿਸੇ ਟਾਈਮ ਤਾਂ ਸਾਨੂੰ ਐਂ ਲੱਗਦਾ ਹੁੰਦਾ ਸੀਗਾ ਕਿ ਇਹ ਕਿਤੇ ਮੈਂਟਲੀ ਅਪਸੈਟ ਤਾਂ ਨਹੀਂ ਹੋ ਗਏ। ਕਹਿੰਦੇ ਇੰਨਾ ਕਾਫੀ ਕੁਝ ਹੋਣ ਦੇ ਬਾਵਜੂਦ ਵੀ ਮੇਰੀ ਦਾਦੀ ਜੀ ਨੇ ਕਦੀ ਵੀ ਏਦਾਂ ਨਹੀਂ ਸੋਚਿਆ ਸੀਗਾ ਕਿ ਮੇਰਾ ਪੁੱਤ ਇੰਨੀ ਸ਼ਰਾਬ ਪੀਂਦਾ, ਇੰਨੇ ਨਸ਼ੇ ਕਰਦਾ ਕਿ ਅਸੀਂ ਕਿਸੇ ਹੋਰ ਤੋਂ ਪੁੱਛ ਕੇ ਆਈਏ। ਉਹ ਕਹਿੰਦੇ ਕਿ ਉਹ ਕਹਿੰਦੇ ਸੀਗੇ ਕਿ ਜੋ ਮਰਜ਼ੀ ਹੋ ਜਾਵੇ, ਕਿ ਮੈਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਿਸੇ ਦੇ ਅੱਗੇ ਨਹੀਂ ਸਿਰ ਝੁਕਾਉਣਾ, ਅਸੀਂ ਕਿਸੇ ਨੂੰ ਨਹੀਂ ਪੁੱਛਣਾ, ਕਿ ਕੋਈ ਗੱਲ ਨਹੀਂ, ਜਦੋਂ ਬਾਬਾ ਜੀ ਨੇ ਜਦੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਹੀ ਟਾਈਮ ਲਿਆਉਣਾ ਵਾ, ਸਾਰੇ ਕੰਮ ਸਹੀ ਹੋ ਜਾਣੇ ਆ, ਕਿ ਮੈਂ ਪਰ ਕਿਸੇ ਦੇ ਅਸੀਂ ਪੁੱਛ ਗਿੱਛ ਕਰਨ ਅਸੀਂ ਨਹੀਂ ਜਾਣੀ ਹੈਗੀ। ਤੇ ਉਹ ਕਹਿੰਦੇ ਕਿ ਵੀਰ ਜੀ ਦੱਸਦੇ ਨੇ ਕਿ ਜਦੋਂ ਦੀ ਮੈਂ ਸੁਰਤ ਸੰਭਾਲੀ ਸੀਗੀ, ਉਦੋਂ ਤੋਂ ਹੀ ਮੇਰੇ ਮਾਤਾ ਜੀ ਨੂੰ ਤੇ ਮੈਂ ਆਪਣੀ ਦਾਦੀ ਜੀ ਨੂੰ ਦੇਖਦਾ ਹੁੰਦਾ ਸੀ, ਕਿਉਂਕਿ ਉਹ ਸੁਬਾਹ ਉੱਠ ਕੇ ਅੰਮ੍ਰਿਤ ਵੇਲੇ ਨਹਾ ਧੋ ਕੇ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਸੀਗੇ, ਜਾ ਕੇ ਉਹਨਾਂ ਨੇ ਸੇਵਾ ਕਰਨੀ, ਪਾਠ ਕਰਨਾ, ਅਰਦਾਸ ਵਗੈਰਾ ਕਰਨੀ ਤੇ ਫੇਰ ਘਰ ਆਉਣਾ ਜੀ। ਉਹ ਕਹਿੰਦੇ ਮੈਂ ਕਾਫੀ ਟਾਈਮ ਤੋਂ, ਯਾਨੀ ਜਦੋਂ ਦੀ ਮੈਂ ਸੁਰਤ ਸੰਭਾਲੀ ਸੀ, ਮੈਂ ਇਹੀ ਦੇਖਦਾ ਆਉਂਦਾ ਸੀ। ਕਹਿੰਦੇ ਕਈ ਵਾਰੀ ਤਾਂ ਮੈਂ ਆਪਣੀ ਦਾਦੀ ਜੀ ਤੇ ਆਪਣੀ ਮੰਮਾ ਨੂੰ ਆ ਵੀ ਕਹਿਣਾ ਕਿ ਕੀ ਫਾਇਦਾ ਤੁਹਾਡਾ ਗੁਰਦੁਆਰਾ ਸਾਹਿਬ, ਤੁਸੀਂ ਮੈਂ ਤੁਹਾਨੂੰ ਸ਼ੁਰੂ ਤੋਂ ਦੇਖਦਾ ਆਉਂਦਾ, ਤੁਸੀਂ ਕਿੰਨੇ ਸਾਲ ਹੋ ਗਏ ਤੁਸੀਂ ਬਾਣੀ ਪੜ੍ਹਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਈਵਨ ਸੇਵਾ ਵੀ ਕਰਦੇ ਹੋ, ਕਿ ਆਪਣੇ ਘਰ ਦੀ ਤਾਂ ਕੰਡੀਸ਼ਨ ਕਿੰਨੀ ਖਰਾਬ ਆ ਹਨਾ, ਉਧਰੋਂ ਦੀਦੀ ਦੁਖੀ ਨੇ, ਉਧਰੋਂ ਯਾਨੀ ਫਾਦਰ ਸਾਹਿਬ ਸ਼ੁਰੂ ਤੋਂ ਇੰਨੇ ਨਸ਼ੇ ਕਰਦੇ ਨੇ ਕਿ ਉਹਨਾਂ ਨੇ ਵੀ ਅੱਜ ਤੱਕ ਨਸ਼ਾ ਕਰਨਾ ਨਹੀਂ ਛੱਡਿਆ ਹੈਗਾ ਹਨਾ, ਤੇ ਉੱਪਰੋਂ ਆਪਣਾ ਘਰ ਵੀ ਪੈਣ ਵਾਲਾ ਵਾ, ਕਿ ਮੇਰੇ ਫਾਦਰ ਨੂੰ ਤਾਂ ਇਹ ਵੀ ਟੈਨਸ਼ਨ ਨਹੀਂ ਹੈਗੀ ਕਿ ਹਨਾ ਗਾਂਹ ਅਸੀਂ ਹਜੇ ਮੁੰਡੇ ਦਾ ਵਿਆਹ ਕਰਨਾ ਤੇ ਮੇਰੇ ਘਰ ਦੇ ਪ੍ਰਤੀ ਵੀ ਕੁਝ ਜ਼ਿੰਮੇਵਾਰੀਆਂ ਨੇ, ਕਿ ਤੁਸੀਂ ਯਾਨੀ ਇੰਨਾ ਪਾਠ ਕਰਦੇ ਹੋ ਕਿ ਕੋਈ ਫਾਇਦਾ, ਤੁਸੀਂ ਪਾਠ ਨਾ ਹੀ ਕਰਿਆ ਕਰੋ ਇਹਦੇ ਨਾਲੋਂ ਹਨਾ। ਕਹਿੰਦੇ ਜਦੋਂ ਫਿਰ ਮੈਂ ਇਦਾਂ ਕਹਿਣਾ ਤੇ ਮੈਂ ਕਹਿਣਾ ਕਿ ਇਹਦੇ ਨਾਲੋਂ ਕਿਸੇ ਨੂੰ ਆਪਾਂ ਪੁੱਛ ਲੈਂਦੇ ਆ। ਕਹਿੰਦੇ ਮੇਰੇ ਦਾਦੀ ਜੀ ਨੇ ਬਹੁਤ ਗੁੱਸਾ ਕਰਨਾ ਇੰਨਾ ਮੈਨੂੰ, ਯਾਨੀ ਕਹਿੰਦੇ ਸੁਣਨ ਨੂੰ ਮਿਲਣਾ ਉਹਨਾਂ ਤੋਂ ਕਿ ਜੇ ਅੱਜ ਤੋਂ ਬਾਅਦ ਇੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੂੰ ਬੇਅਦਬੀ ਵਿੱਚ ਕੁਝ ਬੋਲਿਆ ਜਾਂ ਫਿਰ ਕਹਿੰਦੇ ਇਸ ਘਰ ਦੇ ਵਿੱਚ ਕਿਸੇ ਬਾਹਰ ਕਿਤੇ ਜਾਣ ਬਾਰੇ ਕੋਈ ਗੱਲ ਹੋਈ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ, ਤੇ ਮੇਤੋਂ ਬੁਰਾ ਕੋਈ ਨਹੀਂ ਹੋਊਗਾ। ਕਹਿੰਦੇ ਮੈਨੂੰ ਬਹੁਤ ਡਾਂਟ ਪੈਣੀ ਉਹਨਾਂ ਤੋਂ। ਤੇ ਕਹਿੰਦੇ ਜੀ ਚਲੋ ਇਹਦੀ ਚੱਲਦਾ ਰਿਹਾ ਹਨਾ। ਤੇ ਕਹਿੰਦੇ ਇੱਕ ਦਿਨ ਮੇਰੇ ਫਾਦਰ ਸਾਹਿਬ ਡਰਿੰਕ ਕਰਕੇ ਇੰਨੇ ਜ਼ਿਆਦਾ ਬਿਮਾਰ ਹੋ ਗਏ, ਉਹਨਾਂ ਦੇ ਲੀਵਰ ਦੇ ਵਿੱਚ ਯਾਨੀ ਬਹੁਤ ਜ਼ਿਆਦਾ ਯਾਨੀ ਇਨਫੈਕਸ਼ਨ ਹੋ ਗਈ ਹਨਾ, ਤੇ ਉਹਨਾਂ ਦਾ ਯਾਨੀ ਪੇਟ ਵਧਣ ਲੱਗ ਗਿਆ। ਕਹਿੰਦੇ ਅਸੀਂ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਤੇ ਹਸਪੀਟਲ ਵਾਲਿਆਂ ਨੇ ਦੱਸਿਆ ਕਿ ਇਹਨਾਂ ਦਾ ਜ਼ਿਆਦਾ ਡਰਿੰਕ ਕਰਕੇ ਕੁਝ ਹੋਇਆ ਵਾ, ਕਿ ਇਹਨਾਂ ਨੂੰ ਤੁਸੀਂ ਬਿਲਕੁਲ ਡਰਿੰਕ ਕਰਨੀ ਬੰਦ ਕਰਾਓ, ਬਿਲਕੁਲ ਵੀ ਕੋਈ ਵੀ ਨਸ਼ਾ ਨਹੀਂ ਤੁਸੀਂ ਕਰਨ ਦੇਣਾ, ਕਿਉਂਕਿ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੋ ਗਈ ਸੀ। ਕਹਿੰਦੇ ਚਲੋ ਅਸੀਂ ਕੁਝ ਦਿਨ ਐਡਮਿਟ ਉਹਨਾਂ ਨੂੰ ਉੱਥੇ ਰੱਖਿਆ ਤੇ ਜਦੋਂ ਥੋੜੇ ਠੀਕ ਹੋ ਗਏ, ਕਹਿੰਦੇ ਅਸੀਂ ਘਰ ਲੈ ਆਏ। ਕਹਿੰਦੇ ਘਰ ਆ ਕੇ ਤਿੰਨ ਚਾਰ ਦਿਨ ਤਾਂ ਨਾਰਮਲ ਲੰਘੇ, ਫਿਰ ਮੇਰੇ ਫਾਦਰ ਸਾਹਿਬ ਨੇ ਡਰਿੰਕ ਕਰਨੀ ਸ਼ੁਰੂ ਕਰਤੀ ਤੇ ਫਿਰ ਦੁਬਾਰਾ ਬਿਮਾਰ ਹੋ ਗਏ। ਕਹਿੰਦੇ ਇੰਨੇ ਬਿਮਾਰ ਹੋ ਗਏ, ਕਹਿੰਦੇ ਕਿ ਯਾਨੀ ਮੇਰੇ ਮੈਂ ਆਪਣੀ ਦਾਦੀ ਜੀ ਨੂੰ ਕਿਹਾ ਕਿ ਤੁਸੀਂ ਦੇਖੋ ਇੰਨਾ ਪਾਠ ਕਰਦੇ ਹੋ, ਫਿਰ ਉਹੀ ਮੈਂ ਗੱਲ ਕਹਿੰਦੇ ਰਿਪੀਟ ਕੀਤੀ ਕਿ ਦੇਖੋ ਹਨਾ ਕਿ ਡੈਡੀ ਵੀ ਇੰਨੇ ਬਿਮਾਰ ਆ ਕਿ ਡਰਿੰਕ ਨਹੀਂ ਛੱਡਦੇ ਹੈਗੇ, ਡਾਕਟਰਾਂ ਨੇ ਵੀ ਹੁਣ ਕਿਹਾ ਵਾ ਕਿ ਤੁਸੀਂ ਆਪਣੇ ਮੁੰਡੇ ਲਈ ਕਿਸੇ ਹੋਰ ਨੂੰ ਪੁੱਛਿਆ ਹੋ ਕਿ ਤੁਸੀਂ ਬਾਣੀ ਤਾਂ ਇੰਨੀ ਦੇਰ ਦੀ ਪੜ੍ਹਦੇ ਹੋ, ਜੇ ਤੁਹਾਡੇ ਹਨਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕਰਨੀ ਹੁੰਦੀ ਉਹਨੂੰ ਤਾਂ ਕਰ ਦੇਣੀ ਸੀ, ਕਿ ਕਿਉਂ ਤੁਸੀਂ ਹਨਾ ਤੁਸੀਂ ਜਾਂਦੇ ਹੈਗੇ ਤੁਸੀਂ। ਯਾਨੀ ਜਿਹੜੇ ਦਾਦੀ ਜੀ ਸੀਗੇ, ਪਰ ਉਹਨਾਂ ਦਾ ਵਿਸ਼ਵਾਸ ਬਹੁਤ ਪੱਕਾ ਸੀ। ਉਹ ਕਹਿੰਦੇ ਕਿ ਨਹੀਂ, ਮੈਂ ਨਹੀਂ ਡੋਲਣਾ, ਇਹ ਮੇਰਾ ਇੱਕ ਤਰ੍ਹਾਂ ਦਾ ਪਰਚਾ ਹੀ ਚੱਲਦਾ ਵਾ, ਖੋਰਾ ਕਦੋਂ ਤੋਂ ਮੇਰੇ ਵਾਹਿਗੁਰੂ ਜੀ ਮੇਰਾ ਇਮਤਿਹਾਨ ਲੈ ਰਹੇ ਨੇ ਤੇ ਮੈਂ ਅੱਜ ਤੱਕ ਉਹ ਇਮਤਿਹਾਨ ਕਲੀਅਰ ਕਰਦੀ ਆ ਰਹੀ ਹਾਂ, ਹਨਾ। ਜੇ ਹੋਰ ਵੀ ਕੋਈ ਲੈਣਾ ਵਾ ਤੇ ਮੈਂ ਅੱਜ ਵੀ ਪੂਰਾ ਡਟ ਕੇ ਇਸ ਚੀਜ਼ ਦਾ ਸਾਹਮਣਾ ਕਰੂੰਗੀ ਕਿ ਮੈਂ ਪਰ ਕਿਸੇ ਕੋਲ ਪੁੱਛਣ ਨਹੀਂ ਜਾਣਾ, ਕਿ ਜਿਹੜੀ ਮੈਂ ਆਪਣੀ ਡੋਰ ਉਹਨਾਂ ਤੇ ਛੱਡੀ ਆ, ਮੈਂ ਉਹਨਾਂ ਤੇ ਛੱਡੀ ਆ, ਮੈਂ ਹੋਰ ਕਿਤੇ ਨਹੀਂ ਜਾਣਾ, ਜੋ ਮਰਜ਼ੀ ਹੋ ਜਾਵੇ, ਚਾਹੇ ਮੈਂ ਵੱਢ ਹੋ ਜਾਵਾਂ, ਪਰ ਮੈਂ ਕਿਤੇ ਨਹੀਂ ਜਾਣਾ। ਕਿ ਜੇ ਮੇਰੇ ਵਾਹਿਗੁਰੂ ਜੀ ਨੇ ਇਹਨੂੰ ਠੀਕ ਕਰਨਾ ਹੋਇਆ ਉਹ ਕਰ ਦੇਣਗੇ, ਨਹੀਂ ਕਰਨਾ ਹੋਇਆ ਤਾਂ ਵੀ ਉਹਨਾਂ ਦੀ ਰਜ਼ਾ, ਪਰ ਮੈਂ ਜਾਣਾ ਨਹੀਂ ਕਿਤੇ ਹੋਰ। ਤੇ ਉਹਨਾਂ ਦੇ ਦਾਦੀ ਜੀ ਆਪਣੇ, ਉਹ ਕਹਿੰਦੇ ਮੇਰੇ ਦਾਦੀ ਜੀ ਮੈਨੂੰ ਕਹਿੰਦੇ ਨੇ ਕਿ ਤੁਸੀਂ ਘਰੇ ਰਹੋ ਤੇ ਤੁਸੀਂ ਇਹਦਾ ਖਿਆਲ ਰੱਖੋ, ਘਰ ਦਾ ਧਿਆਨ ਰੱਖੋ, ਕਿ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਰਹੀ ਹਾਂ ਤੇ ਮੈਂ ਉੱਥੇ ਜਾ ਕੇ ਅਰਦਾਸ ਬੇਨਤੀ ਕਰਾ ਕੇ ਆਉਣੀ ਆ, ਤੁਸੀਂ ਦੇਖਿਓ ਜ਼ਰੂਰ ਕਿਰਪਾ ਹਨਾ ਵਾਹਿਗੁਰੂ ਜੀ ਕਰਨਗੇ। ਤੇ ਉਹ ਦੱਸਦੇ ਨੇ ਵੀਰ ਜੀ ਕਿ ਮੇਰੇ ਦਾਦੀ ਜੀ ਅੰਮ੍ਰਿਤਸਰ ਸਾਹਿਬ ਜਾਂਦੇ ਨੇ, ਉੱਥੇ ਜਾ ਕੇ ਉਹ ਦੇਗ ਕਰਾਉਂਦੇ ਨੇ, ਅਰਦਾਸ ਕਰਾਉਂਦੇ ਨੇ, ਪਾਠ ਕਰਦੇ ਨੇ ਜੀ ਬੈਠ ਕੇ। ਤੇ ਵੀਰ ਜੀ ਦੱਸਦੇ ਨੇ ਉਸ ਤੋਂ ਬਾਅਦ ਜੀ ਉਹ ਸ਼ਹੀਦਾਂ ਸਾਹਿਬ ਵੀ ਜਾਂਦੇ ਨੇ, ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਬਣਿਆ ਉਹ ਕਹਿੰਦੇ ਉੱਥੇ ਵੀ ਉਹ ਜਾਂਦੇ ਨੇ। ਕਹਿੰਦੇ ਉੱਥੇ ਜਾ ਕੇ ਵੀ ਜਦੋਂ ਉਹ ਅਰਦਾਸ ਕਰਾਉਂਦੇ ਨੇ ਹਨਾ, ਦੇਗ ਕਰਾਉਂਦੇ ਨੇ, ਅਰਦਾਸ ਕਰਾਉਂਦੇ ਨੇ, ਕਹਿੰਦੇ ਉੱਥੇ ਬੈਠ ਕੇ ਵੀ ਨਾ ਉਹ ਪਾਠ ਕਰਨ ਲੱਗ ਜਾਂਦੇ ਨੇ। ਤੇ ਉੱਥੇ ਜਿਹੜੇ ਏਦਾਂ ਸੇਵਾਦਾਰ ਹੁੰਦੇ ਨੇ, ਕਹਿੰਦੇ ਉਹ ਸੇਵਾਦਾਰ ਕਹਿੰਦੇ ਨੇ ਬੀਬੀ ਜੀ ਤੁਸੀਂ ਇੱਥੇ ਬੈਠ ਕੇ ਪਾਠ ਨਾ ਕਰੋ, ਕਿ ਤੁਸੀਂ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਪਾਠ ਕਰ ਲਓ। ਤੇ ਦਾਦੀ ਜੀ ਦੱਸਦੇ ਨੇ ਕਿ ਜਦੋਂ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਕਿਉਂ ਕਰਨਾ ਪਾਠ, ਤੇ ਉਹ ਦੱਸਦੇ ਨੇ ਕਿ ਨਿਸ਼ਾਨ ਸਾਹਿਬ ਦੇ ਕੋਲ ਜਦੋਂ ਆਪਾਂ ਬੈਠ ਕੇ ਪਾਠ ਕਰਦੇ ਹਾਂ ਕਿ ਅਰਦਾਸ ਹੋਰ ਵੀ ਜਲਦੀ ਸੁਣਦੇ ਨੇ। ਤੇ ਉਹ ਕਹਿੰਦੇ ਕਿ ਮੇਰੇ ਦਾਦੀ ਜੀ ਦੱਸਦੇ ਨੇ ਕਿ ਉਹ ਸੇਵਾਦਾਰ ਇਦਾਂ ਦੱਸਦਾ ਉਹਨਾਂ ਨੂੰ। ਤੇ ਉਹ ਕਹਿੰਦੇ ਕਿ ਚਲੋ ਮੈਂ ਫਿਰ ਉੱਥੇ ਨਿਸ਼ਾਨ ਸਾਹਿਬ ਦੇ ਕੋਲ ਬੈਠ ਕੇ ਪਾਠ ਕੀਤਾ। ਕਹਿੰਦੇ ਮੈਨੂੰ ਉਦੋਂ ਉੱਥੇ ਜਾ ਕੇ ਇਹ ਵੀ ਪਤਾ ਲੱਗਿਆ ਕਿ ਹਰ ਐਤਵਾਰ ਨੂੰ Chopehrasahib ਕੱਟਿਆ ਜਾਂਦਾ ਵਾ, ਕਈ ਸੰਗਤਾਂ ਗੁਰਦੁਆਰਾ ਸਾਹਿਬ ਆ ਕੇ ਕੱਟਦੀਆਂ ਤੇ ਕਈ ਆਪਣੇ ਘਰ 'ਚ ਵੀ ਕੱਟਦੀਆਂ ਨੇ। ਤੇ ਉੱਥੇ ਵੀ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਸ਼ਹੀਦੀ ਦੇਗ ਦੀ ਰਸਤ ਵੀ ਚੜਾਈ। ਵੀਰ ਜੀ ਦੱਸਦੇ ਨੇ ਕਿ ਏਦਾਂ ਮੇਰੀ ਦਾਦੀ ਜੀ ਮੱਥਾ ਟੇਕ ਕੇ ਜਦੋਂ ਘਰ ਆਉਂਦੇ ਨੇ ਤੇ ਘਰ ਆ ਕੇ ਸਾਨੂੰ ਦੱਸਦੇ ਨੇ ਕਿ ਏਦਾਂ ਏਦਾਂ ਕਰਕੇ ਕਿ ਮੈਨੂੰ ਉੱਥੇ ਸੇਵਾਦਾਰ ਨੇ ਉਹ ਵੀ ਗੱਲ ਦੱਸੀ ਤੇ ਨਾਲੇ ਇਹ ਵੀ ਦੱਸਿਆ ਕਿ ਐਤਵਾਰ ਨੂੰ Chopehrasahib ਕੱਟਿਆ ਜਾਂਦਾ ਸ਼ਹੀਦਾਂ ਦਾ, ਕਿ ਆਪਾਂ ਵੀ Chopehrasahib ਕੱਟਿਆ ਕਰੀਏ, ਕੀ ਪਤਾ ਬਾਬਾ ਦੀਪ ਸਿੰਘ ਜੀ ਸਾਡੇ ਵੀ ਜਿਹੜੇ ਹਨਾ ਕਾਰਜ ਆ ਉਹ ਸਵਾਰ ਦੇਣ ਹਨਾ, ਆਪਾਂ ਵੀ ਏਦਾਂ ਬਾਣੀ ਪੜ੍ਹਿਆ ਕਰੀਏ। ਚਲੋ ਓਦਾਂ ਤਾਂ ਆਪਾਂ ਬਾਣੀ ਪੜ੍ਹਦੇ ਹੀ ਪੜ੍ਹਦੇ ਹਾਂ ਕਿ ਆਪਾਂ ਆਪਾਂ Chopehrasahib ਵੀ ਕੱਟਣਾ ਸ਼ੁਰੂ ਕਰਦੇ ਹਾਂ ਘਰ ਦੇ ਵਿੱਚ। ਕਹਿੰਦੇ ਮੈਂ ਆਪਣੀ ਦਾਦੀ ਜੀ ਨੂੰ ਕਿਹਾ ਕਿ ਤੁਸੀਂ ਇੰਨੀ ਦੇਰ ਦੀ ਬਾਣੀ ਪੜ੍ਹਦੇ ਹੋ ਕਿ ਹੁਣ ਤਾਂ ਕੁਛ ਹੋਇਆ ਨਹੀਂ ਹਨਾ, ਇੰਨਾ ਅਸੀਂ ਇੰਨਾ ਆਪਾਂ ਦੁਖੀ ਆ ਕਿ ਹੁਣ ਕੀ ਹੋ ਜਾਊਗਾ ਹਨਾ, ਕਿ ਮੈਂ ਤਾਂ ਨਹੀਂ ਕੱਟਣਾ ਹੈਗਾ। ਉਹ ਕਹਿੰਦੇ ਮੈਂ ਬਿਲਕੁਲ ਯਾਨੀ ਮਨ ਟੁੱਟਿਆ ਹੋਇਆ ਸੀਗਾ। ਕਹਿੰਦੇ ਮੈਂ ਬਹੁਤ ਰੂਟਲੀ ਬੋਲ ਕੇ ਕਿਹਾ ਮੈਂ ਨਹੀਂ ਕੱਟਣਾ, ਤੁਸੀਂ ਕੱਟਣਾ ਕੱਟ ਲਓ, ਮੈਨੂੰ ਨਾ ਕਹੋ ਕੱਟਣ ਨੂੰ।
ਤੇ ਉਹ ਕਹਿੰਦੇ ਕਿ ਚਲੋ ਮੇਰੇ ਦਾਦੀ ਜੀ ਤੇ ਮੇਰੇ ਜਿਹੜੇ ਮੰਮਾ ਨੇ, ਕਹਿੰਦੇ ਉਹ ਸੰਡੇ ਦੇ ਸੰਡੇ Chopehrasahib ਕੱਟਣ ਲੱਗ ਜਾਂਦੇ ਨੇ। ਤੇ ਕਹਿੰਦੇ ਕਿ ਹਜੇ ਸੱਤ ਚੁਪਹਿਰੇ ਕੱਟੇ ਸੀਗੇ। ਮੇਰੇ ਫਾਦਰ ਸਾਹਿਬ ਨਾ ਚਾਰ ਪੰਜ ਦਿਨ ਹੋ ਗਏ ਘਰੋਂ ਬਾਹਰ ਸੀਗੇ ਕਿਤੇ, ਕਿ ਸਾਨੂੰ ਇੱਕ ਸਾਈਡ ਤੇ ਟੈਨਸ਼ਨ ਵੀ ਸੀਗੀ ਹਨਾ, ਕਿਤੇ ਦਾਰੂ ਵਗੈਰਾ ਪੀ ਕੇ ਡਿੱਗੇ ਹੀ ਨਾ ਹੋਣ ਹਨਾ, ਕਿ ਬਹੁਤ ਜ਼ਿਆਦਾ ਕਹਿੰਦੇ ਅਸੀਂ ਲੱਭਣ ਦੀ ਵੀ ਕੋਸ਼ਿਸ਼ ਮੈਂ ਕਰਦਾ ਰਿਹਾ ਉਹਨਾਂ ਨੂੰ, ਪਰ ਮੈਨੂੰ ਕਿਤੇ ਨਹੀਂ ਲੱਭੇ ਉਹ। ਤੇ ਉਹ ਵੀਰ ਜੀ ਦੱਸਦੇ ਨੇ ਕਿ ਜਦੋਂ ਯਾਨੀ ਸੱਤ ਚੁਪਹਿਰਾ ਅਸੀਂ ਹਜੇ ਕੱਟੇ ਹੀ ਸੀਗੇ ਤੇ ਉਸ ਤੋਂ ਸੱਤਵਾਂ ਚੁਪਹਿਰਾ ਜਦੋਂ ਕੱਟਿਆ ਥੋੜੇ ਦਿਨਾਂ ਬਾਅਦ ਕਹਿੰਦੇ ਇੱਦਾਂ ਗੇਟ ਤੇ ਨਾ ਨੌਕਿੰਗ ਹੁੰਦੀ ਆ, ਤੇ ਜਦੋਂ ਮੈਂ ਜਦੋਂ ਜਾ ਕੇ ਓਪਨ ਕਰਦਾ ਵਾਂ ਗੇਟ, ਕਹਿੰਦੇ ਅਸੀਂ ਸਾਰੇ ਦੇਖ ਕੇ ਹੈਰਾਨ ਰਹਿ ਜਾਂਦੇ ਆ ਕਿ ਸਾਡੇ ਫਾਦਰ ਸਾਹਿਬ ਵਾਪਸ ਆਉਂਦੇ ਤੇ ਉਹਨਾਂ ਨੇ ਅੰਮ੍ਰਿਤ ਛਕਿਆ ਹੁੰਦਾ ਵਾ। ਤੇ ਉਹ ਕਹਿੰਦੇ ਕਿ ਬਿਲਕੁਲ ਉਹ ਸਹੀ ਹੁੰਦੇ ਨੇ, ਕੋਈ ਉਹਨਾਂ ਨੂੰ ਇੱਦਾਂ ਦੀ ਪ੍ਰੋਬਲਮ ਨਹੀਂ ਜੋ ਅਸੀਂ ਸੋਚਦੇ ਸੀ, ਉਹ ਤਾਂ ਕਹਿੰਦੇ ਬਿਲਕੁਲ ਉਲਟ ਨਿਕਲਿਆ। ਜਦੋਂ ਇੰਨੇ ਦਿਨਾਂ ਬਾਅਦ ਘਰ ਵਾਪਸ ਆਏ, ਜਦੋਂ ਅਸੀਂ ਦੇਖਿਆ ਕਿ ਅਸੀਂ ਇੰਨਾ ਹੈਰਾਨ ਹੋ ਗਏ ਸੀ, ਕਹਿੰਦੇ ਉਹਨਾਂ ਨੇ ਸਾਡੇ ਸਾਰਿਆਂ ਤੋਂ ਮਾਫੀ ਮੰਗੀ ਆ ਕੇ ਕਿ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਬਹੁਤ ਦੁੱਖ ਦਿੱਤਾ, ਸਾਰਾ ਕੁਝ ਛੱਡਤਾ ਵਾ ਕਿ ਮੈਂ ਜੇ ਇੰਨੇ ਦਿਨ ਘਰ ਨਹੀਂ ਆਇਆ ਤੇ ਮੈਂ ਗੁਰਦੁਆਰਾ ਸਾਹਿਬ ਹੀ ਸੀਗਾ ਤੇ ਮੈਂ ਉੱਥੇ ਰਹਿ ਕੇ ਕਹਿੰਦੇ ਮੈਂ ਅੰਮ੍ਰਿਤ ਛਕਿਆ, ਸੇਵਾ ਕੀਤੀ, ਤੇ ਮੇਰੇ ਤੇ ਪਤਾ ਨਹੀਂ ਕੀ ਮੈਨੂੰ ਹੋਇਆ ਅੰਦਰੋਂ ਕਿ ਮੈਂ ਤਾਂ ਇਹ ਸਾਰਾ ਕੁਝ ਛੱਡਣਾ ਵਾ ਹਨਾ। ਤੇ ਉਹ ਕਹਿੰਦੇ ਕਿ ਮੇਰੇ ਪਿਤਾ ਜੀ ਨੇ ਸਾਰਾ ਕੁਝ ਛੱਡਤਾ। ਕਹਿੰਦੇ ਜਦੋਂ ਯਾਨੀ ਅਸੀਂ ਮੈਂ ਇਹ ਚੀਜ਼ ਦੇਖੀ ਕਿ ਮੈਨੂੰ ਵੀ ਫਿਰ ਬਹੁਤ ਜ਼ਿਆਦਾ ਹਨਾ ਵਿਸ਼ਵਾਸ ਹੋ ਗਿਆ ਕਿ ਸਹੀ ਗੱਲ ਆ, ਦੇਰ ਸਵੇਰ ਵਾਹਿਗੁਰੂ ਜੀ ਕਿਰਪਾ ਜ਼ਰੂਰ ਕਰਦੇ ਨੇ। ਤੇ ਉਹ ਕਹਿੰਦੇ ਕਿ ਸਾਡੇ ਘਰ ਤੇ ਵੀ ਕਿਰਪਾ ਹੋਈ, ਮੇਰੇ ਫਾਦਰ ਸਾਹਿਬ ਬਿਲਕੁਲ ਠੀਕ ਹੋ ਗਏ। ਤੇ ਕਹਿੰਦੇ ਉਸ ਤੋਂ ਬਾਅਦ ਹਨਾ ਕਿ ਚਲੋ ਅਸੀਂ ਆਪਣੇ ਸਿਸਟਰ ਨੂੰ ਵੀ ਦੱਸਿਆ, ਉਹ ਵੀ Chopehrasahib ਉਹਨਾਂ ਨੇ ਵੀ ਕੱਟਣਾ ਸ਼ੁਰੂ ਕੀਤਾ ਤੇ ਵਾਹਿਗੁਰੂ ਜੀ ਨੇ ਉਹਨਾਂ ਦੀ ਵੀ ਝੋਲੀ ਭਰੀ। ਠੀਕ ਹੈ ਜੀ। ਉਹ ਕਹਿੰਦੇ ਕਿ ਉਸ ਤੋਂ ਬਾਅਦ ਉਹ ਕਹਿੰਦੇ ਕਿ ਜਦੋਂ ਮੇਰੇ ਫਾਦਰ ਸਾਹਿਬ ਇੱਦਾਂ ਠੀਕ ਹੋਏ, ਜਦੋਂ ਮੇਰੀ ਦਾਦੀ ਜੀ ਤੇ ਮੇਰੇ ਮੰਮਾ ਨੇ Chopehrasahib ਕੱਟਣਾ, ਕਹਿੰਦੇ ਉਸ ਤੋਂ ਬਾਅਦ ਮੈਂ ਵੀ Chopehrasahib ਕੱਟਣਾ ਉਹ ਕਹਿੰਦਾ ਸ਼ੁਰੂ ਕਰਤਾ, ਵੀਰ ਜੀ ਆਪਣੇ ਘਰ ਦੱਸਦੇ ਨੇ। ਤੇ ਉਹ ਕਹਿੰਦੇ ਕਿ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਸੀ ਯਾਨੀ ਸਾਨੂੰ ਬਾਣੀ ਤੇ ਇੰਨਾ ਕੁ ਜ਼ਿਆਦਾ ਹੋਰ ਮੇਰਾ ਟਰਸਟ, ਕਹਿੰਦੇ ਦਾਦੀ ਜੀ ਨੂੰ ਤੇ ਮੰਮਾ ਨੂੰ ਤਾਂ ਟਰਸਟ ਹੈਗਾ ਹੀ ਸੀਗਾ ਕਿ ਮੈਨੂੰ ਵੀ ਇੰਨਾ ਜ਼ਿਆਦਾ ਟਰਸਟ ਹੋ ਗਿਆ ਕਿ ਉਸ ਤੋਂ ਬਾਅਦ ਉਹ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਨੇ ਇਹੋ ਜਿਹੇ ਹਾਲਾਤ ਬਦਲੇ ਘਰ ਦੇ। ਵੀਰ ਜੀ ਦੱਸਦੇ ਨੇ, ਕਹਿੰਦੇ ਮੇਰਾ ਬਾਹਰ ਜਾਣ ਦਾ ਸੁਪਨਾ ਸੀਗਾ ਤੇ ਮੈਨੂੰ ਕਿਤੇ ਹੁੰਦਾ ਸੀ ਆਈਲਟਸ ਵਾਲੀ ਕੁੜੀ ਮਿਲ ਜਾਵੇ, ਪਰ ਕਹਿੰਦੇ ਤੁਸੀਂ ਮੰਨਣਾ ਨਹੀਂ ਕਿ ਮੈਨੂੰ ਬਾਹਰਲੀ ਪੀ ਆਰ ਕੁੜੀ ਦਾ ਰਿਸ਼ਤਾ ਆਇਆ, ਰਿਸ਼ਤੇਦਾਰੀ ਵਿੱਚੋਂ ਕਿਸੇ ਨੇ ਸਾਨੂੰ ਰਿਸ਼ਤੇ ਦੀ ਦੱਸ ਪਾਈ। ਤੇ ਵੀਰ ਜੀ ਦੱਸਦੇ ਨੇ ਕਿ ਮੇਰੀ ਮੈਰਿਜ ਹੋ ਜਾਂਦੀ ਆ ਤੇ ਉਹ ਵੀ ਪੂਰੀ ਗੁਰਸਿੱਖ ਫੈਮਿਲੀ ਹੁੰਦੀ ਆ ਜਿਹੜੀ ਸਾਨੂੰ ਅੱਗਿਓਂ ਮਿਲਦੀ ਆ। ਤੇ ਉਹ ਕਹਿੰਦੇ ਮੈਨੂੰ ਬਸ ਆਹੀ ਹੁੰਦਾ ਸੀਗਾ ਕਿ ਜਿਹੜਾ ਹਨਾ ਕੋਈ ਇੱਦਾਂ ਦਾ ਫੈਮਿਲੀ ਮਿਲੇ, ਉਹ ਗੁਰਸਿੱਖ ਹੋਵੇ ਜਾਂ ਕੋਈ ਉੱਦਾਂ ਦੀ ਹੋਵੇ, ਬਸ ਜਿਹੜੀ ਡਰਿੰਕ ਵਗੈਰਾ ਨਾ ਕਰਦੀ ਹੋਵੇ, ਕਿਉਂਕਿ ਹਾਲ ਹੀ ਵਿੱਚ ਹਜੇ ਮੇਰੇ ਫਾਦਰ ਸਾਹਿਬ ਨੇ ਡਰਿੰਕ ਵਗੈਰਾ ਛੱਡੀ ਸੀ। ਸਾਨੂੰ ਡਰ ਹੁੰਦਾ ਸੀਗਾ ਕਿ ਦੁਬਾਰਾ ਨਾ ਹਨਾ ਕਿਤੇ ਹਨਾ ਪੀਣ ਲੱਗ ਜਾਣ। ਪਰ ਉਹ ਕਹਿੰਦੇ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ ਯਾਨੀ ਸਾਡੇ ਦਿਨ ਬਦਲ ਗਏ। ਮੇਰਾ ਰਿਸ਼ਤਾ ਇੰਨੇ ਵਧੀਆ ਘਰ ਦੇ ਵਿੱਚ ਹੋਇਆ ਕਿ ਮੈਂ ਉੱਥੇ ਬਾਹਰ ਜਾ ਕੇ ਕੰਮ ਕਰ ਕਰਕੇ ਆਪਣੇ ਘਰ ਦੀ ਗਰੀਬੀ ਵੀ ਕੱਟੀ, ਹਨਾ। ਤੇ ਮੇਰੇ ਫਾਦਰ ਸਾਹਿਬ ਹੋਣੀ ਉਹ ਵੀ ਅੱਜ ਸਾਡੇ ਨਾਲ ਬਾਹਰ ਨੇ, ਮੈਂ ਆਪਣੀ ਫੈਮਿਲੀ ਨੂੰ ਵੀ ਬਾਹਰ ਲੈ ਕੇ ਯਾਨੀ ਅਸੀਂ ਸ਼ਿਫਟ ਹੋ ਗਏ ਹਾਂ। ਕਿ ਬਹੁਤ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਕਿ ਇੱਕ ਟਾਈਮ ਇਦਾਂ ਦਾ ਆਇਆ ਸੀਗਾ ਕਿ ਮੇਰਾ ਮਨ ਬਿਲਕੁਲ ਡੋਲ ਗਿਆ ਸੀਗਾ ਕਿ ਮੈਂ ਆਪਣੀ ਦਾਦੀ ਉਹਨਾਂ ਨੂੰ ਵੀ ਕਹਿ ਤਾ ਸੀਗਾ ਕਿ ਤੁਸੀਂ ਬਾਣੀ ਪੜ੍ਹਨੀ ਛੱਡ ਦਿਓ, ਔਰ ਹਨਾ ਕਿ ਤੁਸੀਂ ਆਪਣੇ ਘਰ ਦਾ ਤਾਂ ਕੁਝ ਨਹੀਂ ਬਣਦਾ ਪਿਆ। ਪਰ ਕਹਿੰਦੇ ਦੇਖੋ ਉਹਨਾਂ ਦਾ ਵਿਸ਼ਵਾਸ ਇੰਨਾ ਪੱਕਾ ਸੀ, ਉਹ ਕਹਿੰਦੇ ਦੇਰ ਸਵੇਰ ਕਿਤੇ ਨਾ ਕਿਤੇ ਵਾਹਿਗੁਰੂ ਜੀ ਜ਼ਰੂਰ ਸੁਣਨਗੇ ਕਿ ਜਿਹੜੀ ਬਾਣੀ ਆਪਾਂ ਪੜ੍ਹਦੇ ਹਾਂ ਉਹ ਕਦੀ ਵਿਅਰਥ ਨਹੀਂ ਜਾਂਦੀ, ਚਾਹੇ ਤੁਹਾਨੂੰ ਦਸਾਂ ਸਾਲਾਂ ਬਾਅਦ ਉਹਦਾ ਰਿਜ਼ਲਟ ਮਿਲੇ। ਵਾਹਿਗੁਰੂ ਜੀ ਜਦੋਂ ਤੁਹਾਡਾ ਪੂਰਾ ਇੱਕ ਤਰ੍ਹਾਂ ਦਾ ਐਗਜ਼ਾਮ ਲੈ ਲੈਂਦੇ ਆ ਆਪਣੇ ਵੱਲੋਂ ਕਿ ਹਾਂ ਵਿਸ਼ਵਾਸ ਦਾ ਕਿੰਨਾ ਕੁ ਬੰਦਾ ਪੱਕਾ ਵਾ, ਜਦੋਂ ਉਹਨਾਂ ਦੀ ਨਜ਼ਰ ਦੇ ਵਿੱਚ ਤੁਸੀਂ ਉਹ ਆਪਣਾ ਜਿਹੜਾ ਐਗਜ਼ਾਮ ਆ ਉਹ ਪਾਸ ਕਰ ਲੈਂਦੇ ਆ, ਤੇ ਉਸ ਤੋਂ ਬਾਅਦ ਚਾਹੇ ਉਹ ਦਸਾਂ ਸਾਲਾਂ ਬਾਅਦ ਤੁਹਾਡੀ ਹਨਾ ਵਾਹਿਗੁਰੂ ਜੀ ਦੀ ਆਪਣੀ ਤੁਹਾਡੀ ਤੇ ਮਿਹਰ ਹੋਵੇ, ਚਾਹੇ ਮੈਂ ਆਹ ਨਹੀਂ ਕਹਿੰਦੀ ਦਸ ਸਾਲ ਬਾਅਦ, ਯਾਨੀ ਜਦੋਂ ਵੀ ਉਹਨਾਂ ਨੂੰ ਯਾਨੀ ਵਾਹਿਗੁਰੂ ਜੀ ਨੂੰ ਆਪਣੇ ਵੱਲੋਂ ਹੋ ਜਾਵੇ ਕਿ ਹਾਂ ਇਹ ਬੰਦਾ ਹੁਣ ਪੱਕਾ ਵਾ, ਇਹ ਕਿਤੇ ਨਹੀਂ ਜਾਊਗਾ ਮੇਰੇ ਤੋਂ ਬਿਨਾਂ, ਫਿਰ ਤੁਸੀਂ ਦੇਖੋ ਕੰਡੀਸ਼ਨ ਦੇ ਵਿੱਚ ਵਾਹਿਗੁਰੂ ਜੀ ਇਦਾਂ ਹੀ ਝੋਲੀਆਂ ਭਰਦੇ ਨੇ। ਸੋ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਵੀ ਬਾਣੀ ਪੜ੍ਹਿਆ ਕਰੋ, ਠੀਕ ਹੈ। ਤੁਸੀਂ ਇਹ ਨਾ ਐਕਸਪੈਕਟੇਸ਼ਨਸ ਰੱਖਿਆ ਕਰੋ ਕਿ ਕਦੋਂ ਕੰਮ ਹੋਊਗਾ, ਤੁਸੀਂ ਕਦੋਂ ਦੀ ਬਜਾਏ ਆਪਣੇ ਮਨ 'ਚ ਬਸ ਇਹੀ ਰੱਖਿਆ ਕਰੋ ਕਿ ਆਪਣੇ ਮਨ 'ਚ ਇਹ ਪੋਜ਼ਿਟਿਵ ਤੁਸੀਂ ਮਾਈਂਡ ਰੱਖ ਕੇ ਪਾਠ ਕਰਨਾ ਕਿ ਸਾਡੇ ਕੰਮ, ਇਹ ਨਹੀਂ ਸੋਚਣਾ ਕਦੋਂ ਹੋਣਗੇ, ਕਿ ਸਾਡੇ ਕੰਮ ਹੋਣਗੇ। ਤੁਸੀਂ ਜਦੋਂ ਪਾਠ ਕਰਨਾ ਤੁਸੀਂ ਇਹ ਸੋਚਣਾ ਕਿ ਸਾਡੇ ਕੰਮ ਹੋ ਜਾਣੇ ਆ, ਬਸ ਤੁਸੀਂ ਇਹ ਸੋਚ ਕੇ ਪਾਠ ਕਰਨਾ, ਨਾ ਕਿ ਕੋਈ ਮਨ ਦੇ ਵਿੱਚ ਤੁਸੀਂ ਕੋਈ ਸ਼ੰਕਾ ਰੱਖ ਕੇ ਪਾਠ ਨਹੀਂ ਕਰਨਾ। ਤੁਸੀਂ ਪੋਜ਼ਿਟਿਵ ਮਾਈਂਡ ਨਾਲ ਪਾਠ ਕਰੋ, ਪੋਜ਼ਿਟਿਵ ਰਿਜ਼ਲਟ ਮਿਲਣਗੇ, ਦੇਰ ਸਵੇਰ ਜ਼ਰੂਰ ਮਿਲਣਗੇ, ਪਰ ਮਿਲਣਗੇ। ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ ਜੀ। ਤੇ ਜੇ ਚੈਨਲ ਤੇ ਨਿਊ ਹੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਜਾਇਓ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਵੀ ਤੁਹਾਡੇ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ ਇੱਕ ਨੈਕਸਟ ਹੱਡ ਬੀਤੀ ਲੈ ਕੇ। ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।